ਨੌਜਵਾਨ ਫੂਡ ਪ੍ਰੋਸੈਸਿੰਗ ਦੇ ਧੰਦੇ ਨੂੰ ਅਪਣਾਉਣ, ਕਿਹਾ Bal Mukand Sharma ਨੇ। ਜੇ ਪੰਜਾਬ ਨੂੰ ਖੁਸ਼ਹਾਲ ਬਣਾਉਣਾ ਹੈ, ਪੰਜਾਬ ਦੀ ਜਵਾਨੀ ਨੂੰ ਖੁਸ਼ਹਾਲ ਬਣਾਉਣਾ ਹੈ, ਤਾਂ ਪੰਜਾਬ ਦੇ ਨੌਜਵਾਨਾਂ ਨੂੰ ਫੂਡ ਪ੍ਰੋਸੈਸਿੰਗ ਦੇ ਧੰਦੇ ਵਿੱਚ ਅੱਗੇ ਆਉਣਾ ਚਾਹੀਦਾ ਹੈ। ਇਹ ਗੱਲ ਪੰਜਾਬ ਸਟੇਟ ਦੇ ਫੂਡ ਕਮਿਸ਼ਨ ਦੇ ਚੇਅਰਮੈਨ Bal Mukand Sharma ਨੇ ਇੰਦਰ ਕੁਮਾਰ ਗੁਜਰਾਲ ਪੰਜਾਬ ਟੈਕਨੀਕਲ ਯੂਨੀਵਰਸਿਟੀ ਜਲੰਧਰ ਵਿਖੇ ਬਾਰਾਂ ਸੌ ਤੋਂ ਵੱਧ ਵਿਦਿਆਰਥੀਆਂ ਦੇ ਇਕੱਠ ਨੂੰ ਮੁਖਾਤਬ ਹੁੰਦਿਆਂ ਕਹੀ। ਯੂਨੀਵਰਸਿਟੀ ਦੇ ਵਾਈਸ ਚਾਂਸਲਰ ਡਾਕਟਰ ਸੁਸ਼ੀਲ ਮਿੱਤਲ ਵੱਲੋਂ ਕਰਵਾਏ ਗਏ ਸਮਾਰੋਹ ਦੇ ਮੁੱਖ ਮਹਿਮਾਨ ਪੰਜਾਬ ਵਿਧਾਨ ਸਭਾ ਦੇ ਸਪੀਕਰ ਕੁਲਤਾਰ ਸਿੰਘ ਸੰਧਵਾਂ ਸਨ, ਜਦਕਿ ਉੱਘੇ ਵਾਤਾਵਰਨ ਪ੍ਰੇਮੀ ਰਾਜ ਸਭਾ ਮੈਂਬਰ ਪਦਮ ਸ਼੍ਰੀ ਸੰਤ ਬਲਬੀਰ ਸਿੰਘ ਸੀਚੇਵਾਲ ਅਤੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੇ ਸਾਬਕਾ ਓਐਸਡੀ ਮਨਜੀਤ ਸਿੰਘ ਸਿੱਧੂ ਵਿਸ਼ੇਸ਼ ਪ੍ਰਾਹੁਣਿਆਂ ਵਿੱਚ ਸ਼ਾਮਲ ਸਨ। Bal Mukand Sharma ਨੇ ਇਸ ਮੌਕੇ ਤੇ ਸਕੂਲਾਂ 'ਚ ਪੜ੍ਹਦੇ ਛੋਟੇ ਬੱਚਿਆਂ ਨੂੰ ਪੌਸ਼ਟਿਕ ਖੇਤੀ ਵੱਲ ਰੁਚਿਤ ਕਰਨ ਦੇ ਮਕਸਦ ਨਾਲ ਕੀਤੇ ਜਾ ਰਹੇ ਮਾਸਟਰ ਪਲਾਨ ਬਾਰੇ ਜਾਣੂ ਕਰਾਉਂਦਿਆਂ ਕਿਹਾ।
ਅਸੀਂ ਇੱਥੇ ਸਟੇਟ ਦਾ ਪਹਿਲਾ ਨਿਊਟ੍ਰੀਸ਼ਨ ਗਾਰਡਨ ਲਾਇਆ ਤੁਹਾਡੇ ਕੈਂਪਸ 'ਚ, ਇੱਕ ਪੌਸ਼ਟਿਕ ਬਾਗ ਸਪੀਕਰ ਸਾਹਿਬ ਲਾ ਕੇ ਅਸੀਂ ਇੱਥੇ। ਉਸ ਬਾਗ ਦਾ ਮਕਸਦ ਕੀ ਹੈ ਕਿ ਅਸੀਂ ਪੰਜਾਬ ਸਰਕਾਰ ਨੂੰ ਬੇਨਤੀ ਕੀਤੀ, ਸਾਡੀਆਂ ਸਿਫਾਰਸ਼ਾਂ ਤੇ ਅੱਠ ਅਕਤੂਬਰ ਨੂੰ ਮਾਨਯੋਗ ਸਿੱਖਿਆ ਮੰਤਰੀ ਹਰਜੋਤ ਬੈਂਸ ਜੀ ਨੇ ਸਾਡੀਆਂ ਸਿਫਾਰਸ਼ਾਂ ਨੂੰ ਮਨਜ਼ੂਰ ਕਰਕੇ ਸਾਰੇ ਸੂਬੇ ਦੇ ਸਕੂਲਾਂ ਨੂੰ ਇੰਸਟਰਕਸ਼ਨ ਦਿੱਤੀਆਂ। ਦੋਸਤੋ, ਉੱਨੀ ਹਜ਼ਾਰ ਛੇ ਸੌ ਚਾਲੀ ਸਕੂਲ ਆ, ਸਤਾਈ ਹਜ਼ਾਰ ਆਂਗਣਵਾੜੀਆਂ, ਚੌਦਾਂ ਹਜ਼ਾਰ ਡਿਪੂ ਆ ਜਿੱਥੇ ਸਾਡਾ ਦਖਲ ਆ, ਤੇ ਉਹਨਾਂ ਤੋਂ ਸਤਵੰਜਾ ਸੌ ਤੇਈ ਸਕੂਲ ਆਇਡੈਂਟੀਫਾਈ ਹੋਏ ਜਿੱਥੇ ਜਗ੍ਹਾ ਹੈਗੀ ਆ, ਉੱਥੇ ਨਿਊਟ੍ਰੀਸ਼ਨ ਗਾਰਡਨ ਲੱਗ ਰਹੇ ਆ, ਸਬਜ਼ੀਆਂ, ਹਰਬਲ ਤੇ ਫਰੂਟ ਗਾਰਡਨ ਲੱਗ ਰਹੇ ਆ। ਬੱਚੇ ਨੂੰ ਸਕੂਲ ਪੜ੍ਹਦੇ ਪਤਾ ਲੱਗੂਗਾ ਆਂਵਲਾ ਕੀ ਆ, ਸੁਹੰਜਣਾ ਕੀ ਆ, ਕੜੀ ਪੱਤਾ ਕੀ ਆ, ਪੁਦੀਨਾ ਕੀ ਆ, ਕਿਉਂ ਪਾਉਣਾ, ਸਮਝ ਆ ਗਈ, ਉਹੀ ਮਿਡ ਡੇ ਮੀਲ 'ਚ ਵਰਤ ਲਿਆ। ਇਹ ਚੀਜ਼ ਜਿਹੜੀ ਇਹ ਸਾਡੇ ਪੈਦਾ ਕਰੇਗੀ ਨਿਊਟ੍ਰੀਸ਼ਨ ਸਿਕਿਉਰਿਟੀ।
ਹੁਣ ਫੂਡ ਪ੍ਰੋਸੈਸਿੰਗ ਦਾ ਧੰਦਾ ਅੱਜ ਦੇ ਨੌਜਵਾਨਾਂ ਲਈ ਕਿਵੇਂ ਲਾਹੇਵੰਦਾ ਸਾਬਤ ਹੋ ਸਕਦਾ ਹੈ, ਇਸ ਬਾਰੇ ਉਦਾਹਰਨਾਂ ਦੇ ਕੇ ਸਮਝਾਉਂਦਿਆਂ Bal Mukand Sharma ਨੇ ਦੱਸਿਆ।
ਕਿ ਪੰਜਾਬ ਦਾ ਫਿਊਚਰ ਫੂਡ ਪ੍ਰੋਸੈਸਿੰਗ ਇੰਡਸਟਰੀ ਨਾਲ ਜੁੜਿਆ ਹੋਇਆ, ਕਿ ਤੁਹਾਡਾ ਸਕੋਪ ਜੋ ਹੈ, ਤੁਸੀਂ ਜੋ ਆਪਣਾ ਬਣਨਾ, ਸੀਐਮ ਸਾਹਿਬ ਵੀ ਕਹਿੰਦੇ ਹੁੰਦੇ ਆ ਕਿ ਸਿਰਫ ਜੌਬ ਸੀਕਰ ਨਹੀਂ, ਜੌਬ ਗਿਵਰ ਬਣਨਾ। ਤੁਸੀਂ ਨੌਕਰੀਆਂ ਦੇਣੀਆਂ ਦੇਣੀਆਂ ਕਿਵੇਂ ਆ ਕਿ ਜਦੋਂ ਤੁਸੀਂ ਫੂਡ ਪ੍ਰੋਸੈਸਿੰਗ ਸੈਂਟਰ, ਕਿ ਇਹ ਤਾਂ ਇਲਾਕਾ ਹੀ ਰਾਜਧਾਨੀ ਪੰਜਾਬ ਦੇ ਆਲੂਆਂ ਦੀ, ਕਪੂਰਥਲਾ, ਜਲੰਧਰ, ਨਵਾਂਸ਼ਹਿਰ, ਹੁਸ਼ਿਆਰਪੁਰ, ਪੰਜਾਬ ਦਾ ਆਲੂ ਜਿੰਨਾ ਇੱਥੇ ਹੁੰਦਾ। ਤਾਂ ਮੈਂ ਇਹ ਬੇਨਤੀ ਕਰਨ ਲੱਗਾ ਕਿ ਸਾਡੇ ਲੌਂਗ ਆਲੂ ਜਿਹੜਾ ਆਇਆ ਹੁਣ, ਲੰਬਾ ਆਲੂ, ਉਹ ਚਾਰ ਪੰਜ ਸਾਲ ਦੀ ਮਿਹਨਤ ਤੋਂ ਬਾਅਦ ਸਪੀਕਰ ਸਾਹਿਬ ਇੰਨਾ ਕਾਮਯਾਬ ਹੋ ਗਿਆ ਕਿ ਉਹਦੀ ਫਰੈਂਚ ਫਰਾਈਜ਼, ਉਹਦਾ ਜਿਹੜਾ ਪੋਟੈਟੋ ਫਲੇਕਸ ਆ, ਉਹ ਇੰਟਰਨੈਸ਼ਨਲੀ ਐਕਸੈਪਟਡ ਆ। ਜਿੰਨੀਆਂ ਵੀ ਵੱਡੀਆਂ ਫੂਡ ਚੇਨ ਆ, ਮੈਕਡੋਨਲਡ ਤੋਂ ਲੈ ਕੇ K F C, ਉਹੀ ਆਲੂ ਦਾ ਮੰਗ ਰਹੀ ਹੈ ਸਾਡੇ ਕੋਲੋਂ ਚਿਪਸ, ਤੇ ਉਹ ਚਿਪਸ ਬਣਨ ਲੱਗ ਪਏ ਆ। ਜੇ ਚਾਰ ਪੰਜ ਰੁਪਏ ਕਿਲੋ ਤੁਹਾਡਾ ਆਲੂ ਵਿਕਦਾ ਨਾਰਮਲੀ, ਸਾਡੀਆਂ ਜਿਹੜੀਆਂ ਨਵੀਆਂ ਇੰਡਸਟਰੀ ਲੱਗ ਰਹੀਆਂ, ਆਲਰੇਡੀ ਕੰਮ ਕਰ ਰਹੀ ਸਰਹੰਦ, ਫਤਿਹਗੜ੍ਹ ਸਾਹਿਬ, ਸਾਧੂਗੜ੍ਹ 'ਚ, ਉਹ ਬਾਰਾਂ ਰੁਪਏ ਕਿਲੋ ਆਲੂ ਲੈ ਰਹੇ ਆ। ਤਿੱਗਣੀ ਆਮਦਨ ਹੋਈ ਕਿਸਾਨ ਦੀ।
ਜਿਹੜਾ ਚਾਰ ਰੁਪਏ ਕਿਲੋ ਆਲੂ ਵਿਕਦਾ, ਉਹ ਬਾਰਾਂ ਰੁਪਏ ਕਿਲੋ ਆਲੂ ਲੈ ਰਹੇ, ਆਪ ਬੀਜਾਉਂਦੇ ਆ, ਆਪ ਦੱਸਦੇ ਕਿਸਾਨ ਨੂੰ ਬੀਜਣਾ ਕਿਵੇਂ ਆ। ਆਪਾਂ ਮਿੱਠੀ ਮੱਕੀ ਦੀ ਗੱਲ ਕਰਦੇ, ਸਵੀਟ ਕਾਰਨ। ਸਵੀਟ ਕਾਰਨ ਦੇ ਵਿੱਚ ਜਿਹੜੀ ਵੈਰਾਈਟੀ ਲੈ ਕੇ ਆਏ ਆ, ਉਹਦੀ ਇੰਨੀ ਮੰਗ ਹੋ ਗਈ ਕਿ ਜਦੋਂ ਮੈਂ ਆਪਣੇ ਦੋਸਤ ਬਰਾੜ ਸਾਹਿਬ ਨੂੰ ਕਿਹਾ, ਬਰਾੜ ਸਾਹਿਬ, ਤੁਸੀਂ ਤਾਂ ਗੱਡੀਆਂ ਭਰ ਕੇ ਪਿੰਡਾਂ 'ਚ ਭੇਜਦੇ ਆ। ਕਹਿੰਦੇ, ਪਿੰਡਾਂ 'ਚ ਮੈਂ ਤਾਂ ਭੇਜਦਾ ਸਰਹੰਦ ਦੇ ਆਲੇ ਦੁਆਲੇ ਕਿ ਜੇ ਲੇਡੀ ਘਰ ਬੈਠੀ ਆ, ਉਹਨੂੰ ਅਸੀਂ ਪੰਜ ਸੌ ਰੁਪਿਆ ਪਰ ਡੇ ਦਿੰਨੇ ਆ ਕਿ ਛੱਲੀਆਂ ਘੇਰੋ, ਸਾਡੀ ਗੱਡੀ ਛੱਲੀ ਲੈ ਕੇ ਦੁਬਾਰਾ ਦਾਣੇ ਲੈ ਕੇ ਵਾਪਸ ਆ ਜਾਂਦੀ ਆ। ਮੈਂ, ਬਰਾੜ ਸਾਹਿਬ, ਤੁਸੀਂ ਮਸ਼ੀਨਾਂ ਕਿਉਂ ਨਹੀਂ ਕਰਦੇ? ਕਹਿੰਦੇ, ਸ਼ਰਮਾ ਜੀ, ਮਸ਼ੀਨ ਨਾਲ ਮਿਠਾਸ ਮਰ ਜਾਣੀ ਛੱਲੀ ਦੀ, ਇਹ ਤਾਂ ਛੱਲੀ ਘੇਰੀ ਦੀ ਮਿਠਾਸ ਰਹਿੰਦੀ ਆ। ਉਹ ਛੱਲੀ ਜਦੋਂ ਪ੍ਰੋਸੈਸ ਕੀਤੀ, ਫਰੀਜ਼ ਕੀਤੀ, ਦਸ ਕਰੋੜ ਦਾ ਕੰਟੇਨਰ ਗਿਆ ਫਿਲੀਪੀਨ 'ਚ, ਸਰਹੰਦ ਤੋਂ ਫੋਰਨ 'ਚ। ਇਹ ਕੰਮ ਤੁਸੀਂ ਕਰਦੇ ਦੋਸਤੋ, ਬੱਚੇ, ਤੁਸੀਂ ਕੰਮ ਕਰਦੇ ਆ ਕਿ ਸਾਡੀਆਂ ਛੱਲੀਆਂ ਇੱਥੇ ਬੀਜ ਕੇ, ਇੱਥੇ ਆਲੂ ਪੈਦਾ ਕਰਕੇ, ਵੈਲਿਊ ਐਡ ਕਰਕੇ ਕਿਉਂ ਨਹੀਂ ਵਿਦੇਸ਼ਾਂ ਜਾਣਗੀਆਂ?
ਇਸ ਸਮਾਰੋਹ ਦਾ ਮੁੱਖ ਮਕਸਦ ਪੀਟੀਯੂ ਅਤੇ ਆਸਟ੍ਰੇਲੀਆ ਦੇ ਯੂਨੀਵਰਸਲ ਬਿਜ਼ਨਸ ਗਰੁੱਪ ਵਿਚਕਾਰ ਇੱਕ ਐਮਓਯੂ ਸਾਈਨ ਕਰਨਾ ਸੀ, ਜਿਸ ਉੱਪਰ ਦਸਤਖਤ ਕਰਨ ਲਈ ਆਸਟ੍ਰੇਲੀਆ ਤੋਂ ਉਚੇਚਾ ਤੌਰ ਤੇ ਯੂਨੀਵਰਸਲ ਬਿਜ਼ਨਸ ਗਰੁੱਪ ਦੇ ਪ੍ਰਧਾਨ ਗੈਰੀ ਮਲਹੋਤਰਾ ਪੁੱਜੇ ਹੋਏ ਸਨ। ਉਹਨਾਂ ਨੇ ਦੱਸਿਆ ਕਿ ਹੁਣ ਪੀਟੀਯੂ ਦੇ ਵਿਦਿਆਰਥੀਆਂ ਦੇ ਦਰਵਾਜ਼ੇ ਇੰਟਰਨਸ਼ਿਪ ਵਾਸਤੇ ਉਹਨਾਂ ਦੇ ਸਿਡਨੀ, ਮੈਲਬੌਰਨ, ਬ੍ਰਿਸਬਨ, ਐਡੀਲੇਡ ਅਤੇ ਦੁਬਈ ਦੇ ਕੈਂਪਸਾਂ ਲਈ ਖੁੱਲ੍ਹੇ ਹਨ। ਇਸ ਮੌਕੇ ਤੇ ਇੱਕ ਵਾਰ ਫਿਰ Bal Mukand Sharma, ਚੇਅਰਮੈਨ ਫੂਡ ਕਮਿਸ਼ਨ ਪੰਜਾਬ ਨੇ ਵਿਦਿਆਰਥੀਆਂ ਨੂੰ ਪ੍ਰੇਰਣਾ ਦਿੱਤੀ ਕਿ ਗਿਆਨ ਭਾਵੇਂ ਸਾਰੀ ਦੁਨੀਆ 'ਚੋਂ ਪ੍ਰਾਪਤ ਕਰੋ, ਪਰ ਮੁੜ ਕੇ ਆਪਣੇ ਪੰਜਾਬ ਨੂੰ ਖੁਸ਼ਹਾਲ ਬਣਾਉਣ ਲਈ ਆਪਣੀਆਂ ਜੜ੍ਹਾਂ ਨਾਲ ਜੁੜੋ, ਕਿਉਂਕਿ ਜੋ ਸੁੱਖ ਛੱਜੂ ਦੇ ਚੁਬਾਰੇ, ਉਹ ਬਲਖ ਨਾ ਬੁਖਾਰੇ।
ਅੱਜ ਅਸੀਂ ਉਹ ਦਿਨ ਦੇਖ ਰਹੇ ਹਾਂ ਜਦੋਂ ਮੈਨੇਜਮੈਂਟ, ਟੈਕਨੀਕਲ ਸਕਿੱਲਸ ਜਾਂ ਜਿਹੜੀ ਤੁਹਾਡੀ ਤਕਨੀਕੀ ਸਿੱਖਿਆ, ਉਹਦੇ ਵਿੱਚ ਗੈਰੀ ਮਲਹੋਤਰਾ ਜੀ ਇੱਕ ਬੁਕੇ ਲੈ ਕੇ ਆਏ ਤੁਹਾਡੇ ਵਾਸਤੇ ਆਸਟ੍ਰੇਲੀਆ ਤੋਂ। ਜਦੋਂ ਗੈਰੀ ਜੀ ਨੇ ਸਾਡੇ ਨਾਲ ਸਾਂਝਾ ਕੀਤਾ ਤੇ ਮੈਨੂੰ ਜ਼ਿਆਦਾ ਖੁਸ਼ੀ ਇਸ ਕਰਕੇ ਹੋਈ ਕਿ ਮੇਰੇ ਇਸ ਇਲਾਕੇ ਦਾ, ਮੇਰਾ ਪਿੰਡ Lohian, ਕਿ ਸਾਡੇ ਇਲਾਕੇ ਵਿੱਚ ਇਹ ਜਿਹੜੀ ਸ਼ੁਰੂਆਤ ਹੋਣ ਜਾ ਰਹੀ ਆ, ਤੁਹਾਡਾ ਫਿਊਚਰ ਜਿਹੜਾ ਉਹ ਗਲੋਬਲ ਹੋਣ ਜਾ ਰਿਹਾ, ਕਿਉਂਕਿ ਤੁਸੀਂ ਜਿਹੜੀ ਪੜ੍ਹਾਈ ਕਰ ਰਹੇ ਹੋ, ਜੋ ਕੁਝ ਕਰਨਾ ਲੋਚਦੇ ਹੋ, ਜੇ ਤੁਹਾਨੂੰ ਘਰ ਬੈਠੇ ਹੀ ਇੱਥੇ ਗੋਰੇ ਆ ਕੇ ਪੜ੍ਹਾਉਣ ਜਾਂ ਤੁਹਾਡੇ ਟੀਚਰ ਸਾਹਿਬਾਨ ਜਾਂ ਤੁਹਾਡੇ ਚੋਂ ਕੁਝ ਇੰਟਰਨਸ਼ਿਪ ਜਾਂ ਕੋਈ ਟ੍ਰੇਨਿੰਗ ਲੈਣ ਇਹਨਾਂ ਦੇ ਦੁਬਈ ਕੈਂਪਸ 'ਚ ਜਾਂ ਸਿਡਨੀ ਜਾਂ ਐਡੀਲੇਡ ਜਾਂ ਬ੍ਰਿਸਬੇਨ ਜਾਂ ਮੈਲਬਰਨ ਜਾਣਗੇ, ਤਾਂ ਤੁਹਾਡਾ ਐਕਸਪੋਜ਼ਰ ਵਧੇਗਾ, ਜੌਬ ਓਪਰਚੁਨਿਟੀ ਵਧਣਗੀਆਂ। ਪਰ ਮੇਰੇ ਨਾਲ ਇੱਕ ਬੇਨਤੀ ਹੈ, ਜਿਹੜੀ ਗੱਲ ਦੁਬਾਰ-ਬਾਰ ਹੋ ਰਹੀ ਆ ਕਿ ਅਲਟੀਮੇਟ ਆਪਣੇ ਰੂਟਸ 'ਚ ਆਓ, ਆਪਣੇ ਮੁਲਕ ਨੂੰ, ਆਪਣੇ ਪੰਜਾਬ ਨੂੰ, ਆਪਣੇ ਪਿੰਡ ਨੂੰ ਪਿਆਰ ਕਰਨਾ, ਕਿਉਂਕਿ ਜੋ ਸੁੱਖ ਛੱਜੂ ਦੇ ਚੁਬਾਰੇ, ਉਹ ਬਲਖ ਨਾ ਬੁਖਾਰੇ।
ਇੱਥੇ ਜ਼ਿਕਰ ਕਰਨਾ ਕੁਥਾਂ ਨਹੀਂ ਹੋਵੇਗਾ ਕਿ ਇਸੇ ਯੂਨੀਵਰਸਿਟੀ ਦੇ ਅਸਿਸਟੈਂਟ ਡਾਇਰੈਕਟਰ ਮਰਗਿੰਦਰ ਸਿੰਘ ਬੇਦੀ ਵੀ ਯੂਨੀਵਰਸਿਟੀ ਦੇ ਵਿਦਿਆਰਥੀਆਂ ਨੂੰ ਸਰਕਾਰ ਦੇ ਸਟਾਰਟਅਪ ਪ੍ਰੋਗਰਾਮ ਦੇ ਜ਼ਰੀਏ ਸਵੈ ਰੁਜ਼ਗਾਰ ਦੇ ਪ੍ਰੋਗਰਾਮ ਨਾਲ ਜੋੜ ਰਹੇ ਹਨ। ਦੋਸਤੋ, ਮੈਂ ਹਾਂ ਐਸ ਸ਼ਰਮਾ ਤੇ ਤੁਸੀਂ ਵੇਖ ਰਹੇ ਸੀ Baat Punjab Di। ਜੇ ਪੇਸ਼ਕਾਰੀ ਚੰਗੀ ਲੱਗੀ ਹੋਵੇ ਤਾਂ ਚੈਨਲ ਨੂੰ ਲਾਈਕ ਕਰੋ, ਸ਼ੇਅਰ ਕਰੋ, ਸਬਸਕ੍ਰਾਈਬ ਕਰੋ ਤੇ ਘੰਟੀ ਵਾਲਾ ਬਟਨ ਵੀ ਨੱਪੋ। ਸ਼ੁਕਰੀਆ।